ਨਮਸਕਾਰ, ਤੁਸੀਂ ਦੇਖ ਰਹੇ ਹੋ dainiksavera ਟੀਵੀ ਤੇ ਮੈਂ ਰਵੀ ਮਿਸ਼ਰਾ। ਇਸ ਵੇਲੇ ਦੀ ਜਿਹੜੀ ਇਹ ਦਰਦਨਾਕ ਖਬਰ ਸਾਹਮਣੇ ਲੁਧਿਆਣਾ ਤੋਂ ਆ ਰਹੀ ਹੈ, ਜਿੱਥੇ ਬੇਹੱਦ ਹੀ ਤਸਵੀਰਾਂ ਵੀ ਕਾਫੀ ਖੌਫਨਾਕ ਨੇ, ਜਿੱਥੇ ਇੱਕ ਨੌਜਵਾਨ ਦੀ ਟਰੱਕ ਥੱਲੇ ਆਉਣ ਨਾਲ ਮੌਤ ਹੋ ਗਈ ਹੈ। ਜੀ ਹਾਂ, ਤੁਹਾਨੂੰ CCTV ਤਸਵੀਰਾਂ ਦਿਖਾ ਰਹੇ ਹਾਂ ਜਿੱਥੇ ਨੌਜਵਾਨ ਦੀ ਟਰੱਕ ਥੱਲੇ ਆਉਣ ਨਾਲ ਮੌਤ ਹੋ ਗਈ ਹੈ। ਤਾਂ ਤੁਸੀਂ CCTV ਤਸਵੀਰਾਂ ਜਿਹੜੀਆਂ ਨੇ ਸਾਹਮਣੇ ਆਈਆਂ ਨੇ, ਜੋ ਕਾਫੀ ਖੌਫਨਾਕ ਨੇ, ਜਿਸ ਦੇ ਵਿੱਚ ਸਾਫ਼ ਨਜ਼ਰ ਆ ਰਿਹਾ ਹੈ ਕਿ ਇੱਕ ਨੌਜਵਾਨ ਜਿਹੜਾ ਇਹ ਬਾਈਕ ਤੋਂ ਜਾ ਰਿਹਾ ਸੀ ਤਾਂ ਅਚਾਨਕ ਹੀ ਕਾਰ ਦੀ ਜਿਹੜੀ ਹੈ ਅ, ਦਰਵਾਜ਼ਾ ਖੋਲ੍ਹਣ ਕਾਰਨ ਉਹਦੇ ਨਾਲ ਟਕਰਾਉਣ ਤੋਂ ਬਾਅਦ ਸਿੱਧਾ ਟਰੱਕ ਥੱਲੇ ਆ ਜਾਂਦਾ ਹੈ, ਜਿਸ ਤੋਂ ਬਾਅਦ ਉਸ ਦੀ ਮੌਤ ਹੋ ਗਈ ਹੈ। ਤਾਂ ਵਧੇਰੇ ਜਾਣਕਾਰੀ ਲਈ ਮੇਰੇ ਸਹਿਯੋਗੀ ਜਿਹੜੇ ਨੇ ਲੁਧਿਆਣਾ ਤੋਂ ਲਖਵਿੰਦਰ ਜੁੜ ਚੁੱਕੇ ਨੇ। ਜੀ ਲਖਵਿੰਦਰ, ਜਿਹੜੀ ਹੈ CCTV ਲੁਧਿਆਣਾ ਤੋਂ ਸਾਹਮਣੇ ਆ ਰਹੀ ਹੈ, ਪੂਰਾ ਮਾਮਲਾ ਕੀ ਹੈ?
ਜੀ ਬਿਲਕੁਲ ਸਰ, ਤੁਹਾਨੂੰ ਦੱਸ ਦਿੰਦੇ ਲੁਧਿਆਣਾ ਦੇ ਸਾਹਨੇਵਾਲ ਮੇਨ ਚੌਕ ਦੀ ਤਸਵੀਰਾਂ ਨੇ, ਜਿੱਥੇ ਇੱਕ ਸਵਿਫਟ ਕਾਰ ਜਦੋਂ ਰੋਡ ਤੇ ਸਾਈਡ ਤੇ ਖੜੀ ਹੁੰਦੀ ਹੈ ਤੇ ਉਹਦੇ ਵੱਲੋਂ ਅਚਾਨਕ ਇੱਕ ਦਰਵਾਜ਼ਾ ਖੋਲ੍ਹਿਆ ਜਾਂਦਾ।
ਜੀ
ਜਦੋਂ ਦਰਵਾਜ਼ਾ ਖੋਲ੍ਹਦੇ ਪਿੱਛੋਂ ਬਾਈਕ ਸਵਾਰ ਨੌਜਵਾਨ ਹੁੰਦਾ, ਉਹ ਦਰਵਾਜ਼ਾ ਖੋਲ੍ਹਣ ਦੇ ਉੱਪਰ ਟਕਰਾ ਟਕਰਾ ਜਾਂਦਾ। ਟਕਰਾਉਣ ਤੋਂ ਬਾਅਦ ਉਹ ਜਦੋਂ ਨੀਚੇ ਗਿਰਦਾ ਤੇ ਉਹਦੇ ਉਹਦੇ ਕੋਲੋਂ ਜਿਹੜਾ ਟਰੱਕ ਗੁਜ਼ਰਦਾ, ਉਹਦੇ ਥੱਲੇ ਜਿਹੜੇ ਉਹ ਕੁਚਲਿਆ ਜਾਂਦਾ ਵਾ, ਜਿਸ ਤੋਂ ਬਾਅਦ ਉਹਦੀ ਮੌਕੇ ਤੇ ਜਿਹੜੀ ਮੌਤ ਹੋ ਜਾਂਦੀ ਆ।
ਜੀ
ਇਹ ਨੌਜਵਾਨ, ਜੇਕਰ ਗੱਲ ਕਰੀਏ ਨੌਜਵਾਨ ਲੁਧਿਆਣੇ ਦਾ, ਲੁਧਿਆਣੇ ਦੀ ਜੇਕਰ ਗੱਲ ਕਰੀਏ ਸਾਹਨੇਵਾਲ ਦਾ ਏਰੀਆ ਹੈਗਾ ਇਹ, ਜਿੱਥੇ ਇਹ ਜਿਹੜਾ ਹਾਦਸਾ ਸਾਰਾ ਵਾਪਰਿਆ ਜਿਹੜਾ ਦੇਖਣ ਨੂੰ ਮਿਲ ਰਿਹਾ।
ਜੀ
ਜੇਕਰ ਗੱਲ ਕਰੀਏ ਨੌਜਵਾਨ ਪਨੀਰ ਦੀ ਪਨੀਰ ਲੈ ਕੇ ਘਰੋਂ ਜਾ ਰਿਹਾ ਸੀ, ਘਰ ਜਦੋਂ ਵਾਪਸ ਜਾ ਰਿਹਾ ਸੀ, ਇਹ ਜਿਹੜਾ ਹਾਦਸਾ ਹੈ ਨੌਜਵਾਨ ਦਾ ਨਾਮ ਨਿਖਿਲ ਦੱਸਿਆ ਜਾ ਰਿਹਾ, ਜਿਹਦੀ ਮੌਕੇ ਤੇ ਹੀ ਮੌਤ ਹੋ ਗਈ ਹੈ ਜੀ।
ਜੀ ਜੀ ਨੌਜਵਾਨ ਦੀ ਕੋਈ ਪਛਾਣ ਹੋਈ ਹੈ ਕਿ ਆਖਿਰਕਾਰ ਨੌਜਵਾਨ ਕਿੱਥੋਂ ਦਾ ਰਹਿਣ ਵਾਲਾ ਸੀ?
ਜੀ ਬਿਲਕੁਲ, ਹਜੇ ਤੱਕ ਇੱਦਾਂ ਦਾ ਇੱਦਾਂ ਦੀ ਕੋਈ ਗੱਲਬਾਤ ਸਾਹਮਣੇ ਨਹੀਂ ਆਈ। ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਵੀ ਫਿਲਹਾਲ ਇਸ ਗੱਲਬਾਤ ਦਾ ਕੋਈ ਨਹੀਂ ਪਤਾ ਲੱਗ ਪਾਇਆ ਕਿ ਨੌਜਵਾਨ ਕਿੱਥੇ ਦਾ ਰਹਿਣ ਵਾਲਾ ਸੀ। ਪਰ ਇੱਦਾਂ ਦੀਆਂ ਜਿਹੜੀਆਂ ਤਸਵੀਰਾਂ ਦੇਖਣ ਨੂੰ ਮਿਲਦੀਆਂ, dainiksavera ਟੀਮ ਵੱਲੋਂ ਸਾਡੇ ਵੱਲੋਂ ਵੀ ਇਹ ਅਪੀਲ ਕੀਤੀ ਜਾਂਦੀ ਹੈ, ਕੋਈ ਵੀ ਜਦੋਂ ਗੱਡੀ ਖੋਲ੍ਹਦਾ ਤੇ ਪਿੱਛੇ ਜ਼ਰੂਰ ਇੱਕ ਵਾਰ ਦੇਖੇ ਦਰਵਾਜ਼ਾ ਖੋਲ੍ਹਣਾ, ਕਿਉਂਕਿ ਅਕਸਰ ਅਸੀਂ ਦੇਖਦੇ ਹਾਂ ਕਿਉਂਕਿ ਇੱਦਾਂ ਦੇ ਹਾਦਸੇ ਕਾਫੀ ਦੇਖਣ ਨੂੰ ਮਿਲਦੇ ਆ, ਜਦੋਂ ਜਦੋਂ ਲੋਕ ਨਿਕਲਦੇ ਨੇ ਤੇ ਅਚਾਨਚੱਕ ਕੋਈ ਜਿਹੜਾ ਦਰਵਾਜ਼ਾ ਖੋਲ੍ਹ ਲੈਂਦਾ, ਜਿਸ ਤੋਂ ਬਾਅਦ ਇਹ ਜਿਹੜੇ ਹਾਦਸੇ ਹੁੰਦੇ ਨੇ।
ਜੀ ਜੀ
ਲੋਕਾਂ ਨੂੰ ਵੀ ਇਹ ਅਪੀਲ ਆ ਸਾਡੇ ਵੱਲੋਂ, dainiksavera ਦੀ ਟੀਮ ਵੱਲੋਂ ਇਹ ਅਪੀਲ ਆ, ਜਦੋਂ ਵੀ ਤੁਸੀਂ ਦਰਵਾਜ਼ਾ ਖੋਲ੍ਹੋ ਪਿੱਛੇ ਦੇਖ ਕੇ ਖੋਲ੍ਹੋ ਤਾਂ ਕਿ ਇੱਧਰ ਹਾਦਸੇ ਨਾ ਹੋਣ, ਤਾਂ ਕਿ ਜਿਹੜੇ ਲੋਕਾਂ ਦੀ ਜਾਨ ਬਚ ਸਕੇ।
ਜੀ
ਜੀ
ਤਾਂ ਪੁਲਿਸ ਵੱਲੋਂ ਪਤਾ ਲੱਗਿਆ ਕਿ ਆਖਿਰਕਾਰ ਕਾਰਵਾਈ ਕਿਸ ਵਿਅਕਤੀ ਤੇ ਕੀਤੀ ਜਾਵੇਗੀ ਜਾਂ ਕਾਰਵਾਈ ਕੀਤੀ ਜਾਵੇਗੀ ਕਿ ਨਹੀਂ?
ਜੀ ਬਿਲਕੁਲ, ਅਸੀਂ ਇਸ ਸੰਬੰਧੀ ਨਾਲ ਲੱਗਦੇ ਜਿਹੜੇ ਪੁਲਿਸ ਥਾਣੇ ਨਾਲ ਗੱਲਬਾਤ ਕੀਤੀ ਗਈ, ਪੁਲਿਸ ਅਧਿਕਾਰੀ ਨਾਲ ਗੱਲਬਾਤ ਕੀਤੀ, ਉਹਨਾਂ ਦੇ ਮਾਮਲਾ ਧਿਆਨ ਦੇ ਵਿੱਚ ਆ ਗਿਆ।
ਜੀ
ਉਹਨਾਂ ਨੇ ਕਿਹਾ ਕਿ ਜਿਹੜੀ ਬਣਦੀ ਕਾਰਵਾਈ ਫੁਟੇਜ ਦੇ ਆਧਾਰ ਤੇ ਕੀਤੀ ਜਾਵੇਗੀ। ਜੀ।
ਜੀ ਜਾਣਕਾਰੀ ਲਈ ਧੰਨਵਾਦ ਲਖਵਿੰਦਰ। ਤਾਂ ਤੁਹਾਨੂੰ ਦੱਸ ਦਈਏ ਕਿ CCTV ਜਿਹੜੀ ਹੈ ਤੁਸੀਂ ਵੇਖ ਰਹੇ ਹੋ ਲੁਧਿਆਣਾ ਤੋਂ ਹੈ, ਜਿੱਥੇ ਲੁਧਿਆਣਾ ਦੇ ਵਿੱਚ ਇੱਕ ਨੌਜਵਾਨ ਦੀ ਬੜੀ ਹੀ ਬੇਰਹਿਮੀ ਦੇ ਨਾਲ ਮੌਤ ਹੋਈ ਹੈ, ਕਿਉਂਕਿ ਤਸਵੀਰਾਂ ਵਿੱਚ ਤੁਸੀਂ ਵੇਖ ਸਕਦੇ ਹੋ ਜੋ ਲੁਧਿਆਣਾ ਦੇ ਸਾਹਨੇਵਾਲ ਮੇਨ ਚੌਕ ਤੇ ਇਹ ਸਵਿਫਟ ਗੱਡੀ ਜਿਹੜੀ ਹੈ ਉਸ ਦਾ ਦਰਵਾਜ਼ਾ ਖੋਲ੍ਹਿਆ ਜਾਂਦਾ ਹੈ, ਪਿੱਛੋਂ ਵੇਖੇ ਬਿਨਾਂ ਜਿਹੜਾ ਇਹ ਵਿਅਕਤੀ ਨੌਜਵਾਨ ਜਿਹੜਾ ਇਹ ਜਿਹਦਾ ਅੰਦਰ ਬੈਠਾ ਸੀ ਉਹ ਨੌਜਵਾਨ ਵੱਲੋਂ ਪਹਿਲਾਂ ਦਰਵਾਜ਼ਾ ਖੋਲ੍ਹਿਆ ਜਾਂਦਾ ਹੈ। ਜੋ ਬਾਈਕ ਸਵਾਰ ਪਿੱਛੋਂ ਆ ਰਿਹਾ ਹੁੰਦਾ ਤਾਂ ਅਚਾਨਕ ਹੀ ਉਸ ਨੂੰ ਪਤਾ ਨਾ ਲੱਗਦਾ ਤੇ ਗੇਟ ਦੇ ਵਿੱਚ ਟਕਰਾ ਕੇ ਥੱਲੇ ਡਿੱਗ ਜਾਂਦਾ, ਜਿਸ ਤੋਂ ਬਾਅਦ ਟਰੱਕ ਥੱਲੇ ਆਉਣ ਨਾਲ ਉਸ ਦੀ ਮੌਤ ਹੋ ਗਈ ਹੈ। ਤਾਂ CCTV ਤੁਸੀਂ ਵੇਖ ਰਹੇ ਹੋ ਜੋ ਕਾਫੀ ਖੌਫਨਾਕ ਨੇ, ਜਿਸ ਦੀ ਨੌਜਵਾਨ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਪੁਲਿਸ ਕਾਰਵਾਈ ਕਰ ਰਹੀ ਹੈ ਤੇ ਨੌਜਵਾਨ ਦੀ ਪਛਾਣ ਕੀਤੀ ਜਾ ਰਹੀ ਹੈ ਕਿ ਆਖਿਰ ਨੌਜਵਾਨ ਕਿਹੜਾ ਹੈ ਤੇ ਕਿੱਥੋਂ ਆ ਰਿਹਾ ਸੀ।